ਸਾਡੇ ਆਗੂ ਰਣਜੀਤ ਸਿੰਘ ਰਾਜੂ ਤੇ ਇੱਥੋਂ ਦੇ ਆਗੂ ਹੋਰ ਵੀ ਸਾਰੇ ਵੱਡੇ ਲੀਡਰ ਸਾਹਿਬਾਨ, ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਚੱਲੇ ਆ।
ਪੁਲਿਸ ਚੱਕ ਕੇ ਲੈ ਜਾ ਰਹੀ ਹੈ। ਤੇ ਦੇਖੋ, ਕਹਿ ਰਹੇ ਵੀ
के सभी साथी अम्बाला अनाज मंडी के अंदर पहुंचे, क्योंकि वहां पर जो हमारे साथी आज के कार्यक्रम के लिए जो विक्ट्री मार्च हमने रखा था, तो उसको कार्यक्रम को रोकने के लिए पुलिस ने दबाव बनाना शुरू कर दिया और किसानों को गिरफ्तार करना शुरू कर दिया। हम आपसे आग्रह करते हैं कि अपने अपने गांव से काफिले बनाकर वहां पर पहुंचे।
ਮੁਰਦਾਬਾਦ, ਮੁਰਦਾਬਾਦ! ਸ਼ਾਂਤਮਈ ਪ੍ਰੋਗਰਾਮ ਨੂੰ ਖਰਾਬ ਕਰਨ ਵਾਲੀ ਪੁਲਿਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆ ਜਾਓ,
ਆਓ ਭਾਈ।
बैठ जाओ भैया, कपड़े खराब हो जाएंगे, कोई दिक्कत नहीं है।
ਹਰਿਆਣਾ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਰਿਆਣਾ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਰਿਆਣਾ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਰਿਆਣਾ ਪੁਲਿਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਰਿਆਣਾ ਪੁਲਿਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸ਼ਾਂਤਮਈ ਪ੍ਰੋਗਰਾਮ ਨੂੰ ਖਰਾਬ ਕਰਨ ਵਾਲੀ ਪੁਲਿਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ!
ਜੈ ਕਿਸਾਨ ਸਾਥੀਓ, ਅੱਜ ਅਸੀਂ ਰਣਜੀਤ ਸਿੰਘ ਰਾਜੂ ਪ੍ਰਧਾਨ ਜੀ, ਉਹਨਾਂ ਦੇ ਨਾਲ ਪਹੁੰਚੇ ਸੀ ਅੰਬਾਲਾ ਮੰਡੀ, ਜਿੱਥੇ ਆਪਣੇ ਕੀ ਨਵਜੀਤ ਸਿੱਧੂ ਵਾਟਰ ਕੈਨਨ ਵਾਲੇ, ਉਹਨਾਂ ਨਾਲ ਲੈ ਕੇ ਆਪਾਂ ਇੱਥੋਂ ਧਾਨ ਮੰਡੀ ਤੋਂ ਸ਼ੰਭੂ ਮੋਰਚੇ ਤੱਕ ਆਪਦਾ ਸ਼ਾਂਤੀਪ੍ਰਿਯ ਤਰੀਕੇ ਦੇ ਨਾਲ ਮਾਰਚ ਕੱਢਣਾ ਸੀ, ਤੇ ਜਿਹਦੇ ਵਿੱਚ ਇੱਥੋਂ ਦੇ ਪ੍ਰਸ਼ਾਸਨ ਨੇ ਸਾਡੇ ਆਗੂ ਰਣਜੀਤ ਸਿੰਘ ਰਾਜੂ ਤੇ ਇੱਥੋਂ ਦੇ ਆਗੂ ਹੋਰ ਵੀ ਸਾਰੇ ਵੱਡੇ ਲੀਡਰ ਸਾਹਿਬਾਨ, ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਚੱਲੇ ਆ। ਇਹ ਇਹਨਾਂ ਦੀ ਬਹੁਤ ਹੀ ਮੰਦਭਾਗੀ ਘਟਨਾ ਹੈ। ਬਿਲਕੁਲ ਸ਼ਾਂਤਪ੍ਰਿਯ ਤਰੀਕੇ ਦੇ ਨਾਲ ਸਾਰਾ ਕੁਝ ਚੱਲ ਰਿਹਾ ਸੀ, ਫਿਰ ਵੀ ਇਹ ਜਾਣਬੁੱਝ ਕੇ ਇਹ ਹਰਕਤਾਂ ਕਰ ਰਹੇ ਆ। ਅਸੀਂ ਇਹਦੀ ਘੋਰ ਨਿੰਦਿਆ ਕਰਦੇ ਹਾਂ। ਜੈ ਕਿਸਾਨ ਸਾਥੀਓ, ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰਿਓ ਤਾਂ ਕਿ ਜੋ ਇਹ ਸਰਕਾਰ ਦੀ ਕਰਤੂਤ ਹੈ ਸਾਰਿਆਂ ਤੱਕ ਪਹੁੰਚ ਸਕੇ।
ਪੁਲਿਸ ਚੱਕ ਕੇ ਲੈ ਜਾ ਰਹੀ ਹੈ। ये देखो, ਕਹਿ ਰਹੇ ਵੀ।
ਜਿੰਦਾਬਾਦ, ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ।
ਦੇਖੋ ਜੀ, ਬਾਅਦ ਉਹ
ਸਾਰੇ ਸਾਥੀ ਜੋ ਅੱਜ ਆਏ ਵੇ ਤੇ ਗ੍ਰਿਫਤਾਰ ਕਰ ਲਏ।
ਇਧਰੇ ਪਤਾ ਨਹੀਂ।
ਰਾਜੂ ਵੀਰ ਜੀ ਬਹੁਤ ਦੂਰ ਤੇ ਆਏ ਆ ਬਾਈ ਜੀ ਸੰਘਾ ਸਾਹਿਬ।
ਹੈਲੋ। ਇਕੱਠੇ ਹੋ ਲਿਓ ਪਿੱਛੇ, ਮਾਨ ਜਾਓ, ਕੱਲੇ ਕੱਲੇ ਨਾ ਆਈਓ, हम गिरफ्तार कर ले, ਇਕੱਠੇ ਹੋ ਲਿਓ ਪਿੱਛੇ।
ਫੈਸਲਾ ਆਇਆ ਦੇਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आपको एक बहुत अति जरूरी सूचना देनी है कि सभी साथी अम्बाला अनाज मंडी के अंदर पहुंचे, क्योंकि वहां पर जो हमारे साथी आज के कार्यक्रम के लिए जो विक्ट्री मार्च हमने रखा था, तो उसको कार्यक्रम को रोकने के लिए पुलिस ने दबाव बनाना शुरू कर दिया और किसानों को गिरफ्तार करना शुरू कर दिया। हम आपसे आग्रह करते हैं कि अपने अपने गांव से काफिले बनाकर वहां पर पहुंचे, ताकि जो ये बीजेपी सरकार है, तानाशाह रवैया, ये दमनकारी नीति, ये धोखेबाज सरकार ये कार्य ना करे। किसानों का रोष का सामना करना पड़ेगा और हम एक बड़े काफिले के साथ शंभू मोर्चे से वहां पर पहुंच रहे हैं। आप जल्दी से जल्दी अंबाला अनाज मंडी के अंदर पहुंचकर अपनी आवाज बुलंद करें और अपने साथियों के लिए डटकर खड़े हों और यही समय है अपने एकता और भाईचारे का परिचय देने का। बहुत बहुत धन्यवाद।
ਇੱਥੋਂ ਦੇ।